ਕਿਸੇ ਇਨਸਾਨ ਨੂੰ ਜਾਣਨਾ ਹੋਵੇ ਜਾਂ ਤੁਸੀਂ ਉਹਦੇ ਬਾਰੇ ਉਹਦੇ ਵਰਗਾ ਬਣਨਾ ਹੋਵੇ ਤਾਂ ਕਹਿੰਦੇ ਨੇ ਕਿ ਤੁਹਾਨੂੰ ਉਸ ਇਨਸਾਨ ਦੇ ਨਾਲ ਫਿਰ ਰਹਿਣਾ ਪਊਗਾ, ਟਾਈਮ ਸਪੈਂਡ ਕਰਨਾ ਪਊਗਾ ਤੁਹਾਨੂੰ।
ਹੂੰ
ਜਿਹਨੂੰ ਸਰਕਾਰ ਚਾਹੇ ਕਿਸੇ ਦੀ ਵੀ ਹੋਵੇ, ਇੰਡੀਆ ਲੈਵਲ ਤੇ ਦਿੱਲੀ ਦੇ ਵਿੱਚ ਕੋਈ ਵੀ ਪ੍ਰਧਾਨ ਮੰਤਰੀ ਹੋਵੇ, ਤੇ ਐਸਾ ਕੋਈ ਪ੍ਰਧਾਨ ਮੰਤਰੀ ਹੋਣਾ ਜਿਹਨੇ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਗੱਲਬਾਤ ਨਾ ਕੀਤੀ ਹੋਵੇ ਜਾਂ ਉਹਨਾਂ ਤੋਂ ਪ੍ਰਭਾਵਿਤ ਨਾ ਹੋਇਆ ਹੋਵੇ।
ਹੂੰ
ਇਹ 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 ਇੱਕ ਵੱਡਾ ਸਵਾਲ ਹੈ। ਹੁਣ ਦੇਖੋ, ਪ੍ਰਕਾਸ਼ ਸਿੰਘ ਬਾਦਲ ਉਹਨਾਂ ਵੇਲੇ ਜੇ ਕਹਿ ਦਈਏ ਕਿ ਕੋਈ ਚੈਲੰਜ ਨਹੀਂ ਸੀ, ਹਨਾ, ਲੋਕ ਕਹਿੰਦੇ ਨੇ ਕਿ ਨਹੀਂ ਜੀ ਪ੍ਰਕਾਸ਼ ਸਿੰਘ ਬਾਦਲ ਅੱਗੇ ਕੌਣ ਬੋਲਦਾ ਸੀ? ਬਈ ਕਿਉਂ ਨਹੀਂ ਬੋਲਦਾ ਸੀ? ਹਾਲਾਂਕਿ ਲੋਕਾਂ ਨਾਲ ਕੰਟੈਕਟ ਕਰਨ ਦੇ ਮਾਧਿਅਮ ਹੁਣ ਜ਼ਿਆਦਾ ਨੇ, ਸੁਖਬੀਰ ਸਿੰਘ ਬਾਦਲ ਹੋਰਾਂ ਦੇ ਕੋਲ ਜ਼ਿਆਦਾ ਨੇ ਲੋਕਾਂ ਦੇ ਨਾਲ ਕੰਟੈਕਟ ਕਰਨ ਦੇ। ਜਦੋਂ ਪ੍ਰਕਾਸ਼ ਸਿੰਘ ਬਾਦਲ ਹੋਣੀ ਸਿਆਸਤ ਦੇ ਵਿੱਚ ਸੀ ਜਾਂ ਉਹਨਾਂ ਨੇ ਸ਼ੁਰੂ ਕੀਤੀ ਸੀ, ਉਦੋਂ ਤਾਂ ਮਾਧਿਅਮ ਹੀ ਬਹੁਤ ਘੱਟ ਸੀ।
ਅਕਾਲੀ ਦਲ 'ਚ ਵੱਡਾ ਖਿਲਾਰਾ ਪੈਂਦਾ ਹੋਇਆ ਨਜ਼ਰ ਆ ਰਿਹਾ। ਇੱਕ ਉਹ ਸਮਾਂ ਸੀ ਜੋ ਪ੍ਰਕਾਸ਼ ਸਿੰਘ ਬਾਦਲ ਦੇ ਅਗਵਾਈ ਵਿੱਚ ਅਕਾਲੀ ਦਲ ਚੱਲੀ ਅਤੇ ਵੱਖਰੀ ਰਾਜਨੀਤੀ ਹੈ ਜਿਹੜੀ ਉਹ ਕਰਕੇ ਦਿਖਾਈ ਪ੍ਰਕਾਸ਼ ਸਿੰਘ ਬਾਦਲ ਨੇ। ਤਾਂ ਦੂਜੀ ਤਰਫ ਜੇਕਰ ਦੇਖਿਆ ਜਾਵੇ ਸੁਖਬੀਰ ਸਿੰਘ ਬਾਦਲ ਨੇ, ਤਾਂ ਉਹਨਾਂ ਦੀ ਅਗਵਾਈ 'ਚ ਦੇਖਿਆ ਜਾ ਰਿਹਾ ਹੈ ਕਿ ਵੱਡਾ ਖਿਲਾਰਾ ਹੁਣ ਅਕਾਲੀ ਦਲ 'ਚ ਪੈ ਚੁੱਕਿਆ। ਤਾਂ ਇਸ ਸੰਬੰਧੀ ਗੱਲਬਾਤ ਕਰਾਂਗੇ, ਸਾਡੇ ਸੀਨੀਅਰ ਪੱਤਰਕਾਰ ਨੇ ਰਾਓ ਵਰਿੰਦਰ ਜੀ। ਇਸ ਬਾਰੇ ਗੱਲ ਕਰਾਂਗੇ ਸਾਡੇ ਸੀਨੀਅਰ ਪੱਤਰਕਾਰ ਰਾਓ ਵਰਿੰਦਰ ਬੈਨੀਪਾਲ ਨਾਲ ਕਿ ਆਖਰਕਾਰ ਕਾਰਨ ਕੀ ਬਣ ਰਿਹਾ, ਕੀ ਅਜਿਹੇ ਜਿਹੜੇ ਮਾਹੌਲ ਪੈਦਾ ਹੋ ਗਿਆ ਕਿ ਅਕਾਲੀ ਦਲ ਹੁਣ ਖੇਰੂ ਖੇਰੂ ਹੋ ਗਿਆ। ਰਾਓ ਵਰਿੰਦਰ ਜੀ, ਕਿੱਥੇ ਕੁ ਕਮੀ ਲੱਗ ਰਹੀ ਹੈ ਤੁਹਾਨੂੰ ਕਿ ਸੁਖਬੀਰ ਸਿੰਘ ਬਾਦਲ ਉਹ ਚੀਜ਼ ਨਹੀਂ ਪੜ ਪਾ ਰਹੇ ਜੋ ਹੁਣ ਤੱਕ ਇੰਨਾ ਲੰਬਾ ਅਰਸਾ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲੀ ਦਲ ਨੂੰ ਸਾਂਭ ਕੇ ਰੱਖਿਆ?
ਅ ਦੇਖੋ ਸਤਨਾਮ, ਤੁਹਾਡੀ ਗੱਲ ਠੀਕ ਹੈ, ਅਕਾਲੀ ਦਲ ਇਸ ਵੇਲੇ ਬਹੁਤ ਬੁਰੇ ਹਾਲਾਤਾਂ ਚੋਂ ਨਿਕਲ ਰਿਹਾ ਮਤਲਬ ਇੱਕ ਇਹ ਹੁੰਦਾ ਹੈ ਕਿ ਕੋਈ ਪਾਰਟੀ ਜਾਂ ਅਕਾਲੀ ਦਲ ਵਰਗੀ ਪਾਰਟੀ ਜਿਹਦਾ ਇਤਿਹਾਸ ਇੰਨਾ ਵੱਡਾ ਆ, ਤੇ ਜਦੋਂ ਉਹਨੂੰ ਲੱਗਦਾ ਕਿ ਸ਼ਾਇਦ ਉਹ ਹੁਣ ਮੁਸ਼ਕਲ ਚੋਂ ਨਿਕਲ ਜਾਣਗੇ, ਉਸ ਮੁਸ਼ਕਲ ਚੋਂ ਨਿਕਲਣ ਦੀ ਥਾਂ ਤੇ ਡੂੰਘੀ ਖਾਈ ਹੋਰ ਵੀ ਜਿਹੜੀ ਆ ਉਸ ਤਰੀਕੇ ਦੀ ਮੁਸ਼ਕਲ ਪਾਰਟੀ ਅੱਗੇ ਆ ਜਾਂਦੀ ਹੈ।
ਜੀ। ਹੂੰ ਹੂੰ ਹੂੰ
ਇਲੈਕਸ਼ਨ ਹੋਈ ਹੈ, ਇਲੈਕਸ਼ਨ 'ਚ ਬੁਰੀ ਤਰੀਕੇ ਦੇ ਨਾਲ ਪਿੱਟੀ ਆ ਅਕਾਲੀ ਦਲ।
ਹੂੰ
ਤੇ ਉਸ ਤੋਂ ਬਾਅਦ ਕਿਤੇ ਪਾਰਟੀ ਨੂੰ ਦੁਬਾਰਾ ਸਟੈਂਡ ਕਰਨਾ ਸੀ, ਪਰ ਆਹ ਕੁਝ ਹੋ ਗਿਆ, ਇੰਨੇ ਵੱਡੇ ਵੱਡੇ ਆਗੂ ਬਾਗੀ ਹੋ ਗਏ।
ਹੂੰ ਹੂੰ
ਹੁਣ ਇੱਥੇ ਗੱਲ ਸਮਝਣ ਦੀ ਜ਼ਰੂਰਤ ਹੈ ਕਿ ਲੋਕ ਹੁਣ ਸੋਚਦੇ ਨੇ ਇਸ ਵੇਲੇ ਕਿ ਸੁਖਬੀਰ ਸਿੰਘ ਬਾਦਲ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਪੁੱਤਰ ਨੇ, ਪਰ ਇੱਕ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਲੀਡਰਸ਼ਿਪ ਤੇ ਇੱਕ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ, ਇੰਨਾ ਫਰਕ ਕਿਉਂ ਹੈ?
ਹੂੰ ਹੂੰ ਹੂੰ
ਉਹ ਕਿਹੜੀਆਂ ਕਮੀਆਂ ਨੇ ਜਾਂ ਕਿਹੜੀਆਂ ਗੱਲਾਂ ਨੇ ਜਿਹੜੀਆਂ ਆਪਣੇ ਪਿਤਾ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀਆਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਐਕਸੈਪਟ ਨਹੀਂ ਕੀਤੀਆਂ ਜਾਂ ਉਹਨਾਂ ਨੂੰ ਆਪਣੀ ਜ਼ਿੰਦਗੀ 'ਚ ਲੈ ਕੇ ਨਹੀਂ ਦੁਹਰਾ ਨਹੀਂ ਸਕੇ, ਉਹਨੂੰ ਉਹਨਾਂ ਨੂੰ ਧਾਰਨ ਨਹੀਂ ਕਰ ਸਕੇ।
ਦੁਹਰਾ ਨਹੀਂ
ਅਸਲ ਸ਼ਬਦ ਹੈ ਕਿ ਧਾਰਨ ਨਹੀਂ ਕਰ ਸਕੇ ਜੋ ਖੂਬੀਆਂ ਪ੍ਰਕਾਸ਼ ਸਿੰਘ ਬਾਦਲ ਦੇ ਵਿੱਚ ਸੀ।
ਜੀ ਜੀ। ਹੂੰ
ਦੇਖੋ, ਤੁਸੀਂ ਕਿਸੇ ਇਨਸਾਨ ਨੂੰ ਜਾਣਨਾ ਹੋਵੇ ਜਾਂ ਤੁਸੀਂ ਉਹਦੇ ਬਾਰੇ ਉਹਦੇ ਵਰਗਾ ਬਣਨਾ ਹੋਵੇ ਤਾਂ ਕਹਿੰਦੇ ਨੇ ਕਿ ਤੁਹਾਨੂੰ ਉਸ ਇਨਸਾਨ ਦੇ ਨਾਲ ਫਿਰ ਰਹਿਣਾ ਪਊਗਾ, ਟਾਈਮ ਸਪੈਂਡ ਕਰਨਾ ਪਊਗਾ ਤੁਹਾਨੂੰ।
ਹੂੰ ਬਿਲਕੁਲ
ਕੋਈ ਚੇਲਾ ਹੁੰਦਾ ਜਾਂ ਉਹਨੇ ਕੁਛ ਗੁਰੂ ਵਰਗਾ ਬਣਨਾ ਹੁੰਦਾ ਤਾਂ ਫਿਰ ਉਹ ਗੁਰੂ ਦੇ ਆਸ਼ਰਮ 'ਚ ਰਹਿੰਦਾ, ਗੁਰੂ ਜੋ ਕਰਦਾ ਉਹ ਦੇਖਦਾ, ਫਿਰ ਉਹਨੂੰ ਰਿਪੀਟ ਕਰਦਾ, ਕੁਛ ਸਿੱਖਦਾ, ਕੁਛ ਨਹੀਂ ਪਤਾ ਲੱਗਦਾ ਉਹ ਪੁੱਛਦਾ ਗੁਰੂ ਤੋਂ, ਫਿਰ ਗੁਰੂ ਦੱਸਦਾ ਕਿ ਨਹੀਂ ਇਹ ਐਦਾਂ ਨਹੀਂ ਹੋਣੀ, ਐਦਾਂ ਹੋਣੀ।
ਬਿਲਕੁਲ।
ਬੜੀ ਹੈਰਾਨੀ ਹੁੰਦੀ ਹੈ ਇੱਥੇ ਇਹ ਗੱਲ ਆ ਕੇ ਕਿ ਪ੍ਰਕਾਸ਼ ਸਿੰਘ ਬਾਦਲ ਸਿਆਸਤ ਦੇ ਬਾਬਾ ਬੋਹੜ,
ਹੂੰ
ਜਿਹਨੂੰ ਸਰਕਾਰ ਚਾਹੇ ਕਿਸੇ ਦੀ ਵੀ ਹੋਵੇ, ਇੰਡੀਆ ਲੈਵਲ ਤੇ ਦਿੱਲੀ ਦੇ ਵਿੱਚ ਕੋਈ ਵੀ ਪ੍ਰਧਾਨ ਮੰਤਰੀ ਹੋਵੇ, ਤੇ ਐਸਾ ਕੋਈ ਪ੍ਰਧਾਨ ਮੰਤਰੀ ਹੋਣਾ ਜਿਹਨੇ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਗੱਲਬਾਤ ਨਾ ਕੀਤੀ ਹੋਵੇ ਜਾਂ ਉਹਨਾਂ ਤੋਂ ਪ੍ਰਭਾਵਿਤ ਨਾ ਹੋਇਆ ਹੋਵੇ।
ਹੂੰ ਹੂੰ
ਤੇ ਇੱਕ ਐਸੇ ਕੱਦ ਦਾ ਲੀਡਰ ਤੇ ਉਸ ਦੇ ਅੱਗੇ ਸੁਪੁੱਤਰ ਹੋਣਾ ਸੁਖਬੀਰ ਸਿੰਘ ਬਾਦਲ ਦੇ ਲਈ, ਇਹ ਤਾਂ ਇੱਕ ਬਹੁਤ ਇੱਕ ਸੋਨੇ ਤੇ ਸੁਹਾਗੇ ਵਾਲੀ ਗੱਲ ਸੀ ਕਿ ਤੁਸੀਂ ਉਸ ਇਨਸਾਨ ਦੇ ਪੁੱਤਰ ਹੋ ਜਿਹੜਾ ਇਨਸਾਨ ਪੰਜਾਬ ਦੀ ਰਾਜਨੀਤੀ ਦਾ ਮਹਾਰਥੀ ਕਿਹਾ ਜਾਂਦਾ, ਪਰ ਉਹਨਾਂ ਦੀਆਂ ਗੱਲਾਂ ਧਾਰਨ ਕਿਉਂ ਨਹੀਂ ਕਰ ਸਕੇ?
ਹੂੰ ਹੂੰ
ਇਹ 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 ਇੱਕ ਵੱਡਾ ਸਵਾਲ ਹੈ। ਹੁਣ ਦੇਖੋ, ਪ੍ਰਕਾਸ਼ ਸਿੰਘ ਬਾਦਲ ਉਹਨਾਂ ਵੇਲੇ ਜੇ ਕਹਿ ਦਈਏ ਕਿ ਕੋਈ ਚੈਲੰਜ ਨਹੀਂ ਸੀ, ਹਨਾ, ਲੋਕ ਕਹਿੰਦੇ ਨੇ ਕਿ ਨਹੀਂ ਜੀ ਪ੍ਰਕਾਸ਼ ਸਿੰਘ ਬਾਦਲ ਅੱਗੇ ਕੌਣ ਬੋਲਦਾ ਸੀ?
ਹੂੰ ਹੂੰ
ਬਈ ਕਿਉਂ ਨਹੀਂ ਬੋਲਦਾ ਸੀ?
ਹੂੰ
ਕਿੱਡੇ ਕਿੱਡੇ ਵੱਡੇ ਲੀਡਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਸੀ, ਬਿਲਕੁਲ ਨਾਲ ਸੀ।
ਹੂੰ ਬਿਲਕੁਲ।
ਹਰਚੰਦ ਸਿੰਘ ਲੌਂਗੋਵਾਲ, ਗੁਰਚਰਨ ਸਿੰਘ ਟੌਹੜਾ, ਸੁਰਜੀਤ ਸਿੰਘ ਬਰਨਾਲਾ, ਸੁਖਦੇਵ ਸਿੰਘ ਢੀਂਡਸਾ ਵਰਗੇ ਜਿਹੜੇ ਲੀਡਰ ਨੇ ਉਹ ਨਾਲ ਰਹੇ।
ਹੂੰ ਹੂੰ
ਇਹ ਸਾਰੇ ਪ੍ਰਕਾਸ਼ ਸਿੰਘ ਬਾਦਲ ਦੇ ਲਈ ਚੈਲੰਜ ਸੀ ਹਮੇਸ਼ਾ ਹੀ।
ਬਿਲਕੁਲ।
ਪਰ ਦੇਖੋ ਕਿ ਪ੍ਰਕਾਸ਼ ਸਿੰਘ ਬਾਦਲ ਕਿਵੇਂ ਅੱਗੇ ਆਏ।
ਹੂੰ
ਗੱਲ ਇਹ ਆ ਕਿ ਪ੍ਰਕਾਸ਼ ਸਿੰਘ ਬਾਦਲ ਨੇ ਜਿੰਨੀ ਵੀ ਉਮਰ ਤਾਂ ਉਮਰ ਜਿਹੜੀ ਸਿਆਸਤ ਕੀਤੀ ਆ, ਉਹਨਾਂ ਨੇ ਜਿਹੜਾ ਲੋਕਾਂ ਨਾਲ ਕੰਟੈਕਟ ਸੀ ਨਾ ਸਤਨਾਮ, ਉਹ ਨਹੀਂ ਛੱਡਿਆ, ਉਹ ਗਵਾਇਆ ਨਹੀਂ।
ਹੂੰ ਹੂੰ
ਹਾਲਾਂਕਿ ਲੋਕਾਂ ਨਾਲ ਕੰਟੈਕਟ ਕਰਨ ਦੇ ਮਾਧਿਅਮ ਹੁਣ ਜ਼ਿਆਦਾ ਨੇ, ਸੁਖਬੀਰ ਸਿੰਘ ਬਾਦਲ ਹੋਰਾਂ ਦੇ ਕੋਲ ਜ਼ਿਆਦਾ ਨੇ ਲੋਕਾਂ ਦੇ ਨਾਲ ਕੰਟੈਕਟ ਕਰਨ ਦੇ।
ਹੂੰ ਬਿਲਕੁਲ
ਜਦੋਂ ਪ੍ਰਕਾਸ਼ ਸਿੰਘ ਬਾਦਲ ਹੋਣੀ ਸਿਆਸਤ ਦੇ ਵਿੱਚ ਸੀ ਜਾਂ ਉਹਨਾਂ ਨੇ ਸ਼ੁਰੂ ਕੀਤੀ ਸੀ, ਉਦੋਂ ਤਾਂ ਮਾਧਿਅਮ ਹੀ ਬਹੁਤ ਘੱਟ ਸੀ, ਤੁਹਾਨੂੰ ਕੋਈ ਸੁਣ ਹੀ ਨਹੀਂ ਸਕਦਾ ਸੀ।
ਬਿਲਕੁਲ।
ਜਿੰਨੇ ਲੋਕ ਤੁਹਾਡੀ ਰੈਲੀ 'ਚ ਆ ਗਏ, ਤੁਹਾਡੀ ਸਭਾ 'ਚ ਆ ਗਏ, ਸਿਰਫ ਉਹਨਾਂ ਤੱਕ ਤੁਹਾਡਾ ਮੈਸੇਜ ਆਣਾ, ਜਾਂ ਸਿਰਫ ਮੈਸੇਜ ਆਣਾ ਕਿ ਜਿਹੜੇ ਲੋਕਾਂ ਨੇ ਤੁਹਾਨੂੰ ਸੁਣਿਆ ਸਟੇਜ ਤੇ ਉਹ ਅੱਗੇ ਜਾ ਕੇ ਦੱਸਣ ਕਿ ਯਾਰ ਅੱਜ ਇਹ ਫਲਾਣੇ ਲੀਡਰ ਨੇ ਆਹ ਗੱਲਾਂ ਕੀਤੀਆਂ।
ਜੀ। ਹੂੰ
ਹੁਣ ਤੇ ਤੁਸੀਂ ਇੱਕ ਗੱਲ ਬੋਲਦੇ ਹੋ ਤੇ ਜਦੇ ਪੂਰੀ ਦੁਨੀਆ 'ਚ ਚਲੇ ਜਾਂਦੀ ਹੈ।
ਹੂੰ
ਹੁਣ ਤਾਂ ਸੌਖਾ ਹੀ ਬਹੁਤ ਹੋਇਆ ਆਪਣੀ ਗੱਲ ਪਹੁੰਚਾਉਣ ਦਾ ਤੇ ਲੋਕਾਂ ਨਾਲ ਕਨੈਕਟ ਕਰਨ ਦਾ। ਸਭ ਤੋਂ ਵੱਡਾ ਜਿਹੜਾ ਇਸ ਵੇਲੇ ਲੱਗਦਾ ਕਿ ਕੀ ਲੋਕਾਂ ਨਾਲ ਕਨੈਕਟ ਨਹੀਂ ਕਰ ਪਾਏ ਸੁਖਬੀਰ ਸਿੰਘ ਬਾਦਲ, ਜਾਂ ਫਿਰ ਆਪਣੀ ਪਾਰਟੀ ਦੇ ਸੀਨੀਅਰ ਆਗੂਆਂ ਦੇ ਨਾਲ ਹੀ ਕਨੈਕਟ ਨਹੀਂ ਕਰ ਪਾਏ, ਜਾਂ ਫਿਰ ਕੋਈ ਹੋਰ ਗੱਲ ਹੈ।
ਹੂੰ ਜੀ ਜੀ
ਹੁਣ ਦੇਖੋ, ਜਦੋਂ ਸਰਕਾਰ ਸੀ, ਹੁਣ ਇਹ ਵੀ ਭੁੱਲਣਾ ਨਹੀਂ ਚਾਹੀਦਾ, ਹਾਲਾਂਕਿ ਹੁਣ ਬਹੁਤ ਸਾਰੇ ਲੋਕ ਕਹਿਣਗੇ ਕਿ ਲੈ ਜਦੋਂ ਅਕਾਲੀ ਦਲ ਨੇ ਦਸ ਸਾਲ ਰਾਜ ਕੀਤਾ, ਪ੍ਰਕਾਸ਼ ਸਿੰਘ ਬਾਦਲ ਲਗਾਤਾਰ ਦੋ ਵਾਰ ਮੁੱਖ ਮੰਤਰੀ ਬਣੇ, ਤੇ ਉਹ ਕਹਿ ਦੇਣਗੇ ਕਿ ਉਦੋਂ ਤਾਂ ਪ੍ਰਕਾਸ਼ ਸਿੰਘ ਬਾਦਲ ਸੀਗੇ ਤਾਂ ਕਰਕੇ ਸਰਕਾਰ ਬਣ ਗਈ।
ਹੂੰ
ਪਰ ਜਿਹੜੀ ਦੂਸਰੀ ਵਾਰ ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹੜੀ ਸਰਕਾਰ ਬਣੀ ਸੀ ਨਾ, ਅਕਾਲੀ ਦਲ ਦੀ ਰਿਪੀਟ ਕੀਤੀ ਸੀ, ਉਦੋਂ ਤਾਂ ਫਿਰ ਪ੍ਰਧਾਨ ਸੁਖਬੀਰ ਸਿੰਘ ਬਾਦਲ ਸੀ।
ਹੂੰ
ਉਹ ਗੱਲ ਵੱਖਰੀ ਹੈ ਕਿ ਪ੍ਰਕਾਸ਼ ਸਿੰਘ ਬਾਦਲ ਉਹ ਨਹੀਂ ਬੈਠੇ ਸੀ ਉੱਪਰ।
ਹੂੰ
ਅੱਛਾ, ਇਹ ਮੈਂ ਉਦੋਂ ਤੋਂ ਗੱਲਾਂ ਸੁਣਦਾ ਆ ਰਿਹਾ ਸਤਨਾਮ ਕਿ ਉਦੋਂ ਲੋਕ ਇਹ ਉਦੋਂ ਗੱਲਾਂ ਕਰਦੇ ਹੁੰਦੇ ਸੀ ਵੀ ਜਿਸ ਦਿਨ ਪ੍ਰਕਾਸ਼ ਸਿੰਘ ਬਾਦਲ ਹੋਣੀ ਮਤਲਬ ਨਾ ਰਹੇ ਤਾਂ ਉਹਨਾਂ ਨੂੰ ਲੱਗਦਾ ਸੀ, ਆਮ ਲੋਕਾਂ ਨੂੰ ਕਹਿੰਦੇ ਕਿ ਯਾਰ ਪਾਰਟੀ ਟੁੱਟ ਜਾਣੀ ਹੈ।
ਮਤਲਬ ਕੁਛ ਕੁਛ ਹੋ ਗਿਆ ਉਹਨਾਂ ਨੂੰ। ਹੂੰ
ਤੇ ਉਹ ਚੀਜ਼ਾਂ ਹੁਣ ਹੁਣ ਜਾ ਕੇ ਇੱਥੇ ਸੱਚ ਸਾਬਤ ਹੋ ਰਹੀਆਂ ਨੇ।
ਹੂੰ
ਤੇ ਫਿਰ ਉਹੀ ਸਵਾਲ ਹੈ ਕਿ ਕਿਉਂ ਨਹੀਂ ਸਾਂਭ ਕੇ ਚੱਲ ਸਕੇ, ਕਿਉਂ ਨਾਲ ਨਹੀਂ ਲੈ ਕੇ ਚੱਲ ਸਕੇ ਸੁਖਬੀਰ ਸਿੰਘ ਬਾਦਲ?
ਜੀ ਰਾਓ ਜੀ, ਰਾਓ ਜੀ, ਇੱਥੇ ਗੱਲ ਇਹ ਹੈ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਲੋਕਾਂ ਨਾਲ ਕੰਡਕਟ ਨਹੀਂ ਕਰ ਸਕਦੇ, ਇਸੇ ਸੰਬੰਧੀ ਤਾਂ ਹੁਣ ਉਹਨਾਂ ਨੇ ਪੰਜਾਬ ਬਚਾਓ ਯਾਤਰਾ ਵੀ ਕੱਢੀ ਤੇ ਇਹੀ ਸੀਨੀਅਰ ਲੀਡਰ ਸੀ ਜਿਹੜੇ ਉਹ ਗੱਡੀਆਂ ਤੇ ਬਿਠਾਏ, ਇਹੀ ਹਲਕਾ ਇੰਚਾਰਜ ਜਿਹੜੇ ਆ ਨਾਲ ਲੈ ਕੇ ਚੱਲੇ, ਜਿਹੜੇ ਅੱਜ ਬਾਗੀ ਧੜੇ ਵਜੋਂ ਅੱਗੇ ਆ ਰਹੇ ਆ।
ਹਾਂ, ਜੇ ਤੁਹਾਡੇ ਮਨ ਚ ਆਉਂਦਾ। ਹੂੰ ਹੂੰ
ਆਖਰਕਾਰ ਫਿਰ ਵੀ ਜਿਹੜਾ ਇੰਨਾ ਕੁਝ ਕਰਨ ਦੇ ਬਾਵਜੂਦ ਜਿਹੜਾ ਪੰਜਾਬ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਸੁਖਬੀਰ ਸਿੰਘ ਬਾਦਲ, ਅੱਜ ਉਹ ਆਪਣੀ ਹੀ ਪਾਰਟੀ ਨੂੰ ਬਚਾਉਣ 'ਚ ਜਿਹੜਾ ਨਾਕਾਮਯਾਬ ਨਜ਼ਰ ਆ ਰਿਹਾ।
ਹੂੰ ਹੂੰ
ਆਖਰ ਕਾਰਨ ਕੀ ਲੱਗ ਰਿਹਾ?
ਨਹੀਂ, ਪੰਜਾਬ ਯਾਤਰਾ 'ਚ ਗੱਡੀਆਂ ਤੇ ਨਾਲ ਤਾਂ ਬਿਠਾਏ ਲੀਡਰ, ਟਿਕਟਾਂ ਵੀ ਦਿੱਤੀਆਂ ਬਾਅਦ ਚ।
ਹੂੰ ਹੂੰ
ਹੁਣੇ ਹੁਣੇ ਲੋਕ ਸਭਾ ਚੋਣ ਲੰਘੀ ਆ ਨਾ, ਚੰਦੂ ਮਾਜਰਾ ਸਾਹਿਬ ਚੋਣ ਲੜ ਕੇ ਹਟੇ ਨੇ, ਠੀਕ ਹੈ, ਤੇ ਟਿਕਟਾਂ ਵੀ ਦਿੱਤੀਆਂ ਨੇ।
ਜੀ ਬਿਲਕੁਲ। ਹੂੰ
ਇਹ ਗੱਲ ਨਹੀਂ ਹੈਗੀ ਵੀ ਟਿਕਟਾਂ ਨਹੀਂ ਦਿੱਤੀਆਂ ਹੋਣ, ਪਰ ਗੱਲ ਇਹ ਹੈ ਨਾ ਸਤਨਾਮ, ਇੱਕ ਹੁੰਦੀ ਹੈ ਨਾ ਕਿ ਜਦੋਂ ਪਾਰਟੀ 'ਚ ਇਹ ਗੱਲ ਚੱਲਣ ਲੱਗ ਜੇ ਕਿ ਨਹੀਂ ਯਾਰ ਪ੍ਰਧਾਨ ਬਦਲਣਾ, ਪ੍ਰਧਾਨ ਬਦਲਣਾ, ਇੱਕ ਹੌਲੀ ਹੌਲੀ ਦੇਖੋ ਇੱਕ ਸੁਰ ਨੂੰ ਤੁਸੀਂ ਦਬਾ ਲਓਗੇ, ਹੌਲੀ ਹੌਲੀ ਫਿਰ ਉਹ ਤੋਂ ਦੋ ਬਣਦੇ ਆ, ਤਿੰਨ ਆਵਾਜ਼ਾਂ ਇਕੱਠੀਆਂ ਹੁੰਦੀਆਂ।
ਹੂੰ ਹੂੰ ਹੂੰ
ਅਕਾਲੀ ਦਲ ਦੇ ਵਿੱਚ ਇਹ ਚੀਜ਼ ਡਿਵੈਲਪ ਹੁੰਦੀ ਗਈ।
ਹੂੰ
ਜਦੋਂ ਤੋਂ ਬੇਅਦਬੀ ਦਾ ਮਾਮਲਾ ਹੋਇਆ, ਕਾਂਡ ਹੋਇਆ, ਦੇਖੋ ਉਸ ਤੋਂ ਬਾਅਦ ਅਕਾਲੀ ਦਲ ਮੁੜ ਕੇ ਉੱਠਿਆ ਨਹੀਂ, ਹੈਨਾ, ਡਾਊਨ ਹੀ ਜਾਂਦਾ ਰਿਹਾ।
ਹੂੰ ਹੂੰ
ਜਿਵੇਂ ਆਹ ਤਾਂ ਹੁਣ ਤਾਂ ਜੋ ਹੀ ਹੈ ਵੀ ਬਿਲਕੁਲ ਇੱਕੋ ਸੀਟ ਤੇ ਅਕਾਲੀ ਦਲ ਰਹਿ ਗਿਆ।
ਅਠਾਰਾਂ ਤੋਂ ਦੋ ਤੇ ਆਏ, ਫਿਰ ਇੱਕ ਤੇ ਆਏ। ਜੀ
ਹਾਂ, ਹੁਣ ਇੱਕ ਤੇ ਰਹਿ ਗਏ ਤੇ ਇਸ ਤੋਂ ਫਿਰ ਬੁਰੀ ਹਾਲਤ ਤਾਂ ਨਹੀਂ ਹੋ ਸਕਦੀ, ਹੈ ਨਾ।
ਹੂੰ
ਤੇ ਹੁਣ ਫਿਰ ਗੱਲ ਉਹੀ ਆ ਕਿ ਦੇਖੋ, ਹਾਲਾਂਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਵੀ ਲੀਡਰ ਹੈਗੇ ਨੇ ਹਜੇ, ਇਹ ਗੱਲ ਨਹੀਂ ਹੈ, ਹਜੇ ਵੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲਾ ਹੀ ਹੈ।
ਹੂੰ ਹੂੰ
ਜੇ ਆਪਾਂ ਦੂਸਰੇ ਧੜੇ ਨੂੰ ਕਹਾਂਗੇ ਤਾਂ ਉਹਨੂੰ ਅਸੀਂ ਬਾਗੀ ਧੜਾ ਕਹਿੰਦੇ ਆ, ਜਿਵੇਂ ਚੱਲ ਰਹੀਆਂ ਖਬਰਾਂ।
ਬਾਗੀ ਧੜਾ। ਹੂੰ
ਅਕਾਲੀ ਦਲ ਤਾਂ ਹਜੇ ਵੀ ਸੁਖਬੀਰ ਸਿੰਘ ਬਾਦਲ ਵਾਲਾ ਹੀ ਹੈ।
ਹੂੰ
ਪਰ ਇੱਥੇ ਗੱਲ ਇਹ ਹੈ ਨਾ ਕਿ ਸੁਖਬੀਰ ਸਿੰਘ ਬਾਦਲ ਜੇ ਕਿਤੇ ਉਹਨਾਂ ਦੇ ਮਨ 'ਚ ਕੋਈ ਈਗੋ ਹੈਗੀ ਆ ਤਾਂ ਉਹਨਾਂ ਨੂੰ ਤਿਆਗ ਦੇਣੀ ਚਾਹੀਦੀ ਹੈ।
ਹੂੰ
ਦੇਖੋ, ਮੈਂ ਸਲਾਹ ਤਾਂ ਨਹੀਂ ਦੇ ਸਕਦਾ, ਮੈਂ ਤਾਂ ਬਹੁਤ ਛੋਟਾ ਆ, ਉਹ ਵੱਡੇ ਆ ਨਾ, ਪਰ ਜੇ ਕਿਤੇ ਮੈਂ ਫੇਰ ਕਹਿਣਾ ਕਿ ਜੇ ਕਿਤੇ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਮਨ 'ਚ ਈਗੋ ਹੈਗੀ ਹੈ ਕਿਤੇ, ਤਾਂ ਉਹਨਾਂ ਨੂੰ ਉਹ ਵੀ ਕੱਢ ਦੇਣੀ ਚਾਹੀਦੀ ਹੈ।
ਹੂੰ ਹੂੰ
ਤੁਸੀਂ ਕਿਉਂ ਨਹੀਂ ਆਪਣੇ ਸੀਨੀਅਰ ਆਗੂਆਂ ਦੇ ਘਰ ਕਿਉਂ ਨਹੀਂ ਚਲੇ ਜਾਂਦੇ? ਠੀਕ ਹੈ, ਜੇ ਉਹਨਾਂ ਨੇ ਪ੍ਰੈਸ ਕਾਨਫਰੰਸ ਕਰ ਲਈ, ਐਦਾਂ ਕਰ ਲਈ, ਤੇ ਇਹਦਾ ਮਤਲਬ ਇਹ ਥੋੜੀ ਤੁਸੀਂ ਉਹਨਾਂ ਨੂੰ ਬੁਲਾਉਣਾ ਛੱਡ ਦਿਓ।
ਹੂੰ ਹੂੰ
ਠੀਕ ਹੈ, ਤੁਸੀਂ ਜਾਓ ਘਰ। ਅੱਛਾ, ਹੁਣ ਇੱਥੇ ਦੱਸਦਾ ਮੈਂ ਗੱਲ, ਜੇ ਹੁਣ ਇਹੀ ਗੱਲ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਸਮੇਂ ਹੋਈ ਹੁੰਦੀ ਤਾਂ ਮੈਂ ਦੱਸਦਾ ਕੀ ਹੁੰਦਾ।
ਹੂੰ
ਪ੍ਰਕਾਸ਼ ਸਿੰਘ ਬਾਦਲ ਨੇ ਬਿਨਾਂ ਟਾਈਮ ਗਵਾਏ ਉਹ ਉਹ ਲੀਡਰਾਂ ਦੇ ਘਰੇ ਚਲੇ ਜਾਣਾ ਸੀ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ।
ਬਿਲਕੁਲ।
ਉਹਨਾਂ ਨੇ ਪਤਾ ਕੀ ਕਹਿਣਾ ਸੀ? ਆਓ ਲਓ ਵੀ ਆ ਗਏ ਅਸੀਂ, ਲਿਆਓ ਫਿਰ ਚਾਹ ਪਾਣੀ ਪਿਲਾਓ, ਆ ਵੀ ਬਾ ਰੋਟੀ ਰੋਟੀ ਤਿਆਰ ਕਰੋ।
ਹੂੰ ਹੂੰ
ਠੀਕ ਹੈ, ਮਤਲਬ ਉਹ ਇੱਕ ਕਲਾ ਹੁੰਦੀ ਹੈ, ਤੁਸੀਂ ਕਿਸੇ ਦੂਸਰੇ ਨਾਲ ਕੰਟੈਕਟ ਕਿੱਦਾਂ ਕਰਨਾ। ਗੱਲ ਇਹ ਹੈ ਕਿ ਇਹ ਵੀ ਇੱਕ ਗੋਡ ਗਿਫਟਡ ਚੀਜ਼ ਹੈ।
ਪਰ ਇੱਥੇ ਉਲਟ ਹੋ ਰਿਹਾ ਕਿ ਇੱਕ ਪਾਸੇ ਬਾਗੀ ਧੜਾ ਮੀਟਿੰਗ ਕਰ ਰਿਹਾ ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਚੜ੍ਹਦੀ ਕਲਾ ਦੇ ਨਾਅਰੇ ਲਵਾ ਰਿਹਾ। ਕੀ ਇਹੀ ਕਾਰਨ ਲੱਗ ਰਿਹਾ ਕਿ ਉਹ ਪਿਤਾ ਵਾਲੀਆਂ ਗੱਲਾਂ ਹਲੇ ਵੀ ਜਿਹੜੇ ਆ ਧਿਆਨ 'ਚ ਨਹੀਂ ਲਿਆ ਪਾ ਰਹੇ? ਜੀ
ਨਹੀਂ, ਦੇਖੋ, ਇਹ ਹੁਣ ਉਹਨਾਂ ਨੂੰ ਬਤੌਰ ਪਾਰਟੀ ਪ੍ਰਧਾਨ ਇੱਕ ਸਮਝਣਾ ਪਊਗਾ ਚੀਜ਼।
ਹੂੰ
ਹੁਣ ਮੰਨ ਲਓ ਚੰਦੂ ਮਾਜਰਾ ਕਿਸੇ ਇੱਕ ਹਲਕੇ ਨੂੰ ਬਿਲੋਂਗ ਕਰਦੇ ਨੇ, ਸੁਰਜੀਤ ਸਿੰਘ ਰੱਖੜਾ ਕਿਸੇ ਇੱਕ ਹਲਕੇ ਨੂੰ ਬਿਲੋਂਗ ਕਰਦੇ ਨੇ, ਸਿਕੰਦਰ ਸਿੰਘ ਮਲੂਕਾ ਕਿਸੇ ਇੱਕ ਹਲਕੇ ਨੂੰ ਬਿਲੋਂਗ ਕਰਦੇ ਨੇ,
ਬਿਲਕੁਲ। ਹੂੰ
ਤੇ ਉਸ ਹਲਕੇ ਦੇ ਵਿੱਚ ਜੇ ਇਹ ਵੱਡੇ ਲੀਡਰ ਸੀ ਤਾਂ ਉਹਨਾਂ ਤੋਂ ਥੱਲੇ ਵਾਲੇ ਵੀ ਲੀਡਰ ਤਾਂ ਸੀਗੇ ਨਾ, ਹੈਗੇ ਨੇ ਨਾ।
ਹੂੰ ਬਿਲਕੁਲ।
ਹੁਣ ਉਹ ਜਿਹੜੇ ਥੱਲੇ ਵਾਲੇ ਲੀਡਰ ਨੇ ਉਹ ਇਸ ਕਰਕੇ ਖੁਸ਼ ਹੋ ਰਹੇ ਨੇ ਵੀ ਚੰਗਾ ਹੋਇਆ ਜੇ ਚਲੇ ਜਾਣ, ਕਿਉਂਕਿ ਉਹਨਾਂ ਦੀ ਕੁਰਸੀ ਸਾਨੂੰ ਮਿਲ ਜੂਗੀ।
ਹੂੰ ਹੂੰ
ਦੇਖੋ, ਪਾਰਟੀ ਪੂਰਟੀ ਬਾਰੇ ਨਹੀਂ ਕੋਈ ਸੋਚ ਰਿਹਾ, ਜੇ ਆਪਾਂ ਕਹੀਏ ਨਾ ਕਿ ਲੋਕ ਪਾਰਟੀ ਬਾਰੇ ਨਹੀਂ, ਉੱਥੇ ਉਹ ਲੋਕ ਇਸ ਦੇਖਦੇ ਨੇ ਕਿ ਚਲੋ ਉੱਪਰਲੇ ਲੀਡਰ ਦੀ ਕੁਰਸੀ ਖਾਲੀ ਹੋ ਗਈ, ਇਹ ਪਾਰਟੀ ਤੋਂ ਬਾਗੀ ਹੋ ਗਏ ਜੀ, ਇਹਨਾਂ ਵਾਲੀ ਕੁਰਸੀ ਤੇ ਆਪਾਂ ਘੁੰਮ ਫਿਰ ਕੇ ਜਾਣਾ ਕਿਵੇਂ ਆ, ਇਹ ਚੀਜ਼ਾਂ ਨੇ।
ਬਿਲਕੁਲ। ਹੂੰ ਹੂੰ
ਮਤਲਬ ਠੀਕ ਹੈ, ਦੇਖੋ ਹਰ ਇੱਕ ਬੰਦਾ ਇੱਕ ਕੁਰਸੀ ਤੇ ਨਹੀਂ ਹਮੇਸ਼ਾ ਦੇ ਲਈ ਬੈਠ ਸਕਦਾ, ਪਰ ਉਹਦਾ ਇੱਕ ਸਮਾਂ ਹੁੰਦਾ ਵੀ ਇਹ ਨਹੀਂ ਵੀ ਤੁਸੀਂ ਇਸ ਤਰੀਕੇ ਦੇ ਨਾਲ ਉੱਥੋਂ ਮੌਕਾ। ਤੇ ਫਿਰ ਗੱਲ ਇਹ ਹੈ ਕਿ ਸਲਾਹ ਸਲਾਹ ਕਿੱਥੋਂ ਲੈ ਰਹੇ ਹੋ ਤੁਸੀਂ, ਸਲਾਹ ਤੇ ਬਹੁਤ ਇੰਪੋਰਟੈਂਟ ਕਰਦਾ।
ਬਿਲਕੁਲ। ਹੂੰ
ਚਰਨਜੀਤ ਸਿੰਘ ਬਰਾੜ ਸਭ ਤੋਂ ਪਹਿਲਾਂ ਬੋਲੇ, ਰਾਜਪੁਰੇ ਵਾਲੇ, ਹਨਾ, ਉਹਨਾਂ ਦੀ ਇੱਕ ਗੱਲ ਮੈਨੂੰ ਬੜੀ ਚੰਗੀ ਲੱਗੀ।
ਜੀ ਹੂੰ
ਉਹ ਕਹਿੰਦੇ ਕਿ ਮੈਂ ਸਲਾਹ ਦਿੱਤੀ ਸੀ ਕਿ ਅੰਮ੍ਰਿਤਸਰ ਖਡੂਰ ਸਾਹਿਬ ਸੀਟ ਛੱਡ ਦਿਓ, ਫਰੀਦਕੋਟ ਛੱਡ ਦਿਓ, ਬਾਕੀਆਂ ਤੇ ਲੜਾ ਲਓ, ਕੋਈ ਗੱਲ ਨਹੀਂ।
ਹੂੰ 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 ਹੂੰ
ਅੱਛਾ, ਜੇ ਉਹ ਸਲਾਹ ਮੰਨੀ ਹੁੰਦੀ ਤਾਂ ਤੁਸੀਂ ਦੇਖੋ ਕਿ ਇਹਨਾਂ ਦੋਨਾਂ ਸੀਟਾਂ ਤੇ ਆਜ਼ਾਦ ਉਮੀਦਵਾਰ ਜਿੱਤੇ ਨੇ, ਕੋਈ ਪਾਰਟੀ ਦਾ ਸਟੈਂਡ ਨਹੀਂ ਸੀ, ਕੁਛ ਕੁਛ ਨਾਲ ਨਹੀਂ ਸੀ, ਸਿਰਫ ਕੀ ਕੌਣ ਸੀਗੇ ਲੋਕ?
ਬਿਲਕੁਲ। ਹੂੰ
ਲੋਕ ਜਿਨ੍ਹਾਂ ਨੇ ਵੋਟਾਂ ਪਾਉਣੀਆਂ ਸੀ, ਪਾਰਟੀ ਚਾਹੇ ਸੀ ਚਾਹੇ ਨਹੀਂ ਸੀ, ਪਰ ਲੋਕ ਨਾਲ ਸੀ, ਵੋਟਰ ਨਾਲ ਸੀ।
ਹੂੰ ਹੂੰ
ਇਸੇ ਕਰਕੇ ਰਿਕਾਰਡ ਤੋੜ ਕੇ ਇਹ ਦੋਨੋਂ ਆਜ਼ਾਦ ਉਮੀਦਵਾਰ ਜਿੱਤੇ ਨੇ।
ਜਿੱਤੇ ਜੀ।
ਜੇ ਕਿਤੇ ਉੱਥੇ ਅੱਛਾ, ਮੈਂ ਪਹਿਲਾਂ ਉਹ ਦੱਸਦਾ, ਉਹ ਚਰਨਜੀਤ ਸਿੰਘ ਬਰਾੜ ਉਹਨਾਂ ਨੇ ਸਹੀ ਕਿਹਾ ਸੀ, ਇਤਿਹਾਸ ਚੋਂ ਜਿਹੜੀ ਉਹ ਗੱਲ ਉਹਨਾਂ ਨੇ ਲੈ ਕੇ ਆਈ ਸੀ ਕਿ ਜਦੋਂ ਜਿਹੜੇ ਸਰਬਜੀਤ ਸਿੰਘ ਖਾਲਸਾ ਦੇ ਪਿਤਾ ਜੀ ਸ਼ਹੀਦ ਬੇਅੰਤ ਸਿੰਘ ਸੀ ਤੇ ਇਹਨਾਂ ਦੀ ਸਰਬਜੀਤ ਸਿੰਘ ਖਾਲਸਾ ਦੀ ਮਾਤਾ ਜੀ ਬਿਮਲ ਕੌਰ ਸੀਗੇ।
ਮਾਤਾ ਹੂੰ
ਬਿਮਲ ਕੌਰ ਜੀ ਉਦੋਂ ਰੋਪੜ ਤੋਂ ਆਜ਼ਾਦ ਉਮੀਦਵਾਰ ਲੜੇ ਸੀ ਤੇ ਉਦੋਂ ਪ੍ਰਕਾਸ਼ ਸਿੰਘ ਬਾਦਲ ਨੇ ਰੋਪੜ ਤੋਂ ਬੰਦਾ ਅਕਾਲੀ ਦਲ ਦਾ ਖੜਾਇਆ ਹੀ ਨਹੀਂ ਸੀ।
ਖੜਾ ਹੀ ਨਹੀਂ, ਬਿਲਕੁਲ।
ਤੇ ਉਹ ਚੀਜ਼ ਇਹ ਕਹਿੰਦੇ ਸੀ, ਤੇ ਜੇ ਉਹ ਉਹ ਸਲਾਹ ਮੰਨ ਲੈਂਦਾ ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਮੰਨ ਲੈਂਦੇ, ਨਾ ਤਾਂ ਖੜਾਉਂਦੇ ਖਡੂਰ ਸਾਹਿਬ ਤੋਂ, ਨਾ ਖੜਾਉਂਦੇ ਫਰੀਦਕੋਟ ਤੋਂ।
ਹੂੰ ਹੂੰ
ਸੀਟਾਂ ਤਾਂ ਤੁਹਾਡੇ ਕੋਲ ਵੈਸੇ ਵੀ ਉਹ ਦੋ ਨਹੀਂ ਆਈਆਂ।
ਬਿਲਕੁਲ।
ਜੋ ਤੁਸੀਂ ਦੋ ਸੀਟਾਂ ਨੂੰ ਇਸ ਤਰੀਕੇ ਦੇ ਨਾਲ ਕੁਰਬਾਨ ਕਰ ਦਿੰਦੇ ਪੰਥ ਦੀ ਰਾਹ ਤੇ, ਤੁਸੀਂ ਕਹਿ ਦਿੰਦੇ ਕਿ ਪੰਥ ਕਰਕੇ ਅਸੀਂ ਛੱਡ ਰਹੇ ਹਾਂ ਜੀ, ਅਸੀਂ ਨਹੀਂ ਕਰਾਉਂਦੇ, ਤੁਹਾਨੂੰ ਬਾਕੀ ਦੀਆਂ ਜਿਹੜੀਆਂ ਗਿਆਰਾਂ ਸੀਟਾਂ ਸੀ ਉਹਦੇ ਤੇ ਤੁਹਾਨੂੰ ਬਹੁਤ ਫਾਇਦਾ ਹੋਣਾ ਸੀ।
ਹੂੰ ਹੂੰ
ਹੁਣ ਤੁਸੀਂ ਇੱਕ ਸੀਟ ਜਿੱਤੀ ਆ, ਤੁਸੀਂ ਕਿੰਨੀਆਂ ਸੀਟਾਂ, ਤਿੰਨ ਚਾਰ ਸੀਟਾਂ ਜਿੱਤ ਸਕਦੇ ਸੀ। ਸੋ ਗੱਲ ਇਹੀ ਹੈ, ਦੇਖੋ ਲੀਡਰ ਸਤਨਾਮ ਉਹੀ ਹੈ ਜਿਹੜਾ ਮੌਕੇ ਦੀ ਨਜ਼ਾਕਤ ਨੂੰ ਸਮਝੇ, ਜਿਹੜਾ ਮੌਕੇ ਦੀ ਨਜ਼ਾਕਤ ਨੂੰ ਦੇਖ ਕੇ ਸਹੀ ਫੈਸਲਾ ਲੈ ਗਿਆ ਜਾਂ ਸਹੀ ਬਿਆਨ ਦੇ ਗਿਆ, ਉਹ ਅੱਗੇ ਲੰਘ ਜਾਂਦਾ।
ਸ਼ਾਇਦ ਹੂੰ ਬਿਲਕੁਲ।
ਜਿਹੜਾ ਮੌਕੇ ਦੀ ਨਜ਼ਾਕਤ ਨੂੰ ਨਾ ਸਮਝੇ, ਉੱਥੇ ਗਲਤ ਫੈਸਲੇ ਲੈ ਲੇ, ਤੇ ਉਹ ਫਿਰ ਇਸ ਤਰੀਕੇ ਦੇ ਨਾਲ ਬੈਕਫਾਇਰ ਹੋ ਜਾਂਦੀ ਹੈ ਜੀ।
ਹੂੰ ਜੀ। ਖਡੂਰ ਸਾਹਿਬ ਦੀ ਗੱਲ ਕਰਦੇ ਆ ਜਾਂ ਪੰਥਕ ਗੱਲ ਕਰਦੇ ਆ, ਜੇ ਇਹ ਦੋਨਾਂ ਸੀਟਾਂ ਤੇ ਆਪਣੇ ਕੈਂਡੀਡੇਟ ਵਾਪਸ ਵੀ ਲੈ ਲੈਂਦੇ ਤਾਂ ਪੰਥਕ ਜਿਹੜਾ ਹਾਂ ਹਮਦਰਦੀ ਹੈ, ਪੰਥਕ ਵੋਟਰ ਆ, ਉਹ ਕਿਤੇ ਨਾ ਕਿਤੇ ਅਕਾਲੀ ਦਲ ਨਾਲ ਖੜ ਸਕਦਾ ਸੀ, ਜੋ ਹਾਲਾਤ ਹੁਣ ਲੱਗ ਰਿਹਾ। ਤੇ ਦੂਜੀ ਗੱਲ ਜੇਕਰ ਦੇਖਿਆ ਜਾਵੇ ਕਿ ਖਡੂਰ ਸਾਹਿਬ 'ਚ ਤਾਂ ਜਿਵੇਂ ਦੇਖਿਆ ਗਿਆ ਕਿ ਵਿਰਸਾ ਸਿੰਘ ਵਲਟੋਹਾ ਨੇ ਦੋਸ਼ ਲਗਾਏ ਸੀਗੇ ਇਹਨਾਂ ਦੇ ਰਿਸ਼ਤੇਦਾਰ ਤੇ, ਸੁਖਬੀਰ ਸਿੰਘ ਬਾਦਲ ਦੇ ਜੀਜਾ ਜੀ ਤੇ ਜੋ ਦੋਸ਼ ਲੱਗੇ, ਉਹਨਾਂ ਨੂੰ ਵੀ ਪਾਰਟੀ ਚੋਂ ਕੱਢਤਾ, ਕਿ ਫਿਰ ਆਖਰਕਾਰ ਇੰਨੀ ਕੁ ਦੂਰ ਅੰਦਾਸ਼ੀ ਕੀ ਦੇਖ ਲਈ ਸੁਖਬੀਰ ਸਿੰਘ ਬਾਦਲ ਨੇ ਕਿ ਵੀ ਉਹਨਾਂ ਨੂੰ ਵੀ ਬਾਹਰ ਕੱਢ ਕੇ ਅਸੀਂ ਜਿੱਤ ਸਕਦੇ ਹਾਂ, ਜਿੱਤੇ ਫੇਰ ਵੀ ਨਹੀਂ। ਆਖਰਕਾਰ ਕਾਰਨ ਕੀ ਲੱਗਦਾ, ਮੌਕੇ ਤੇ ਕਿਉਂ ਨਹੀਂ ਇਹ ਸਾਰੀਆਂ ਚੀਜ਼ਾਂ ਪੜ੍ਹੀ ਜਾਂਦੀਆਂ? ਜੀ।
ਗੱਲ ਉੱਥੇ ਹੀ ਆ ਸਤਨਾਮ, ਆਪਾਂ ਜਿੱਥੋਂ ਗੱਲ ਸ਼ੁਰੂ ਕੀਤੀ ਸੀਗੀ ਕਿ ਇੱਕ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਦੌਰ, ਉਹਨਾਂ ਦੀ ਸੋਚ, ਉਹਨਾਂ ਦੇ ਫੈਸਲੇ, ਤੇ ਇੱਕ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਦੌਰ, ਇਹਨਾਂ ਦੇ ਸੋਚ, ਇਹਨਾਂ ਦੇ ਫੈਸਲੇ ਕਿਉਂ ਨਹੀਂ ਮੇਲ ਖਾਂਦੇ?
ਹੂੰ ਹੂੰ ਹੂੰ
ਮਤਲਬ ਕਿਉਂ ਸੁਖਬੀਰ ਸਿੰਘ ਬਾਦਲ ਆਪਣੇ ਪਿਤਾ ਜੀ ਦੀ ਤਰੀਕੇ ਦੇ ਨਾਲ ਨਹੀਂ ਸੋਚਦੇ?
ਹੂੰ
ਮੈਂ ਉਹੀ ਸ਼ੁਰੂ ਤੋਂ ਗੱਲ ਉਹੀ ਕਹੀ ਸੀ ਨਾ ਕਿ ਕਿਸੇ ਵਰਗਾ ਬਣਨ ਦੇ ਲਈ ਤੁਹਾਨੂੰ ਉਹਦੇ ਉਹਦਾ ਸਾਥ ਹੋਣਾ ਜ਼ਰੂਰ ਚਾਹੀਦਾ।
ਬਿਲਕੁਲ। ਸਾਥ।
ਤੁਸੀਂ ਤਾਂ ਉਹਨਾਂ ਦੀ ਉਂਗਲ ਫੜ ਕੇ ਪਲੇ ਹੋ, ਤੁਹਾਡੇ 'ਚ ਤਾਂ ਉਹ ਕੁਆਲਿਟੀਆਂ ਬਹੁਤ ਕੁੱਟ-ਕੁੱਟ ਕੇ ਭਰੀਆਂ ਹੋਣੀਆਂ ਚਾਹੀਦੀਆਂ ਸੀ, ਹੈ ਨਾ?
ਹੂੰ ਉਂਗਲਾਂ ਤੇ ਹੋਣੇ ਚਾਹੀਦੀ ਸੀ।
ਤੁਹਾਨੂੰ ਸਮਝਣਾ ਚਾਹੀਦਾ ਕਿ ਪਿਤਾ ਜੀ ਕੀ ਦਾ।
ਹੂੰ
ਹਾਲਾਂਕਿ ਦੇਖੋ ਉਹ ਉਹ ਮੈਂ ਉੱਥੇ ਵੀ ਫਿਰ ਇੱਕ ਇਹ ਇਹ ਹੈ ਕਿ ਸਾਰਾ ਦੋਸ਼ ਇੱਕ ਬੰਦੇ ਦਾ ਵੀ ਨਹੀਂ ਹੁੰਦਾ, ਹੈ ਨਾ?
ਹੂੰ
ਤੇ ਤੁਸੀਂ ਇਹ ਕਹਿੰਦੇ ਹੋ ਇਹ ਪਰਮਾਤਮਾ ਤੁਹਾਨੂੰ ਕੋਈ ਨਾ ਕੋਈ ਗਿਫਟ ਵੀ ਦਿੰਦਾ, ਕੋਈ ਨਾ ਕੋਈ ਚੀਜ਼ ਉਹ ਤੁਹਾਡੇ ਤੋਂ ਦੂਰ ਵੀ ਰੱਖਦਾ।
ਹੂੰ ਹੂੰ
ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਸਭ ਤੋਂ ਵੱਡਾ ਗੋਡ ਗਿਫਟਡ ਇਹ ਸੀ, ਕਨੈਕਟੀਵਿਟੀ ਉਹਨਾਂ ਨੇ ਲੋਕਾਂ ਨਾਲ ਕਿਵੇਂ ਕਰਨੀ ਆ, ਉਹ ਬਹੁਤ ਵੱਡਾ ਗੋਡ ਗਿਫਟਡ ਸੀ।
ਹੂੰ ਹੂੰ
ਚਾਹੇ ਉਹ ਵੱਡਾ ਬੰਦਾ ਚਾਹੇ ਛੋਟਾ ਬੰਦਾ, ਉਹਨਾਂ ਨੇ ਉਸੇ ਤਰੀਕੇ ਦੇ ਨਾਲ ਉਹਨੂੰ ਮਿਲਣਾ। ਵੱਡੇ ਨਾਲ ਉਹ ਵੱਡੇ ਹੋ ਜਾਂਦੇ ਸੀ, ਛੋਟੇ ਨਾਲ ਉਹ ਛੋਟੇ ਹੋ ਜਾਂਦੇ ਸੀ।
ਛੋਟੇ ਬਿਲਕੁਲ।
ਉਹ ਆ ਕਿ ਉਹ ਚੀਜ਼ਾਂ ਕੁਝ ਐਸੇ ਜਿਹੜੀਆਂ ਗੱਲਾਂ ਨੇ ਉਹ ਅੱਗੇ ਸ਼ਾਇਦ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਕੋਲ ਨਹੀਂ ਪਹੁੰਚੀਆਂ।
ਹੂੰ
ਤੇ ਕੁਝ ਇਹ ਹੋ ਜਾਂਦਾ ਕਿ ਜਦੋਂ ਤੁਹਾਡੀ ਪਾਰਟੀ ਦੇ ਵਿੱਚ ਕੁਝ ਸੀਨੀਅਰ ਆਗੂ ਹੋਣ, ਫਿਰ ਤੁਹਾਨੂੰ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਪੈਂਦਾ, ਉਹਨਾਂ ਨੂੰ ਤੁਹਾਨੂੰ ਅੱਗੇ ਰੱਖਣਾ ਪੈਂਦਾ, ਚਾਹੇ ਤੁਸੀਂ ਅਹੁਦੇ ਤੋਂ ਪਿੱਛੇ ਰੱਖੋ, ਪਰ ਕੋਈ ਸਮਾਗਮ ਹੈ ਜਾਂ ਕਿਤੇ ਕੋਈ ਫੈਸਲਾ ਲੈਣਾ ਤਾਂ ਤੁਹਾਨੂੰ ਅੱਗੇ ਰੱਖਣਾ ਪੈਣਾ ਕਿ ਨਹੀਂ ਜੀ ਤੁਸੀਂ ਵੱਡੇ ਹੋ, ਚਲੋ ਤੁਸੀਂ ਕਰੋ ਫੈਸਲਾ, ਬੇਸ਼ੱਕ ਮੈਂ ਪ੍ਰਧਾਨ ਆ ਪਰ ਜੋ ਤੁਸੀਂ ਫੈਸਲਾ ਕਰੋਗੇ ਆਪਾਂ ਉਹ ਤੇ ਫੁੱਲ ਚੜਾਵਾਂਗੇ, ਕੋਈ ਗੱਲ ਨਹੀਂ, ਤੁਸੀਂ ਮੈਨੂੰ ਚਾਰ ਸਾਰੇ ਲੀਡਰ ਬੈਠੋ ਸੀਨੀਅਰ, ਤੁਸੀਂ ਦੱਸੋ ਤੁਹਾਡਾ ਕੀ ਹੈ ਫੈਸਲਾ ਕੀ ਹੈ, ਆਪਾਂ ਉਹ ਅਨਾਉਂਸ ਕਰ ਦਿੰਦੇ ਹਾਂ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਇੰਨੀਆਂ ਕੀ ਗੱਲਾਂ ਹੁੰਦੀਆਂ ਨੇ।
ਜੀ।
ਸੋ ਇਹ ਚੀਜ਼ਾਂ ਮੈਨੂੰ ਲੱਗਦਾ ਡਿਸਕਸ਼ਨ ਤਾਂ ਇਹ ਤਾਂ ਬਹੁਤ ਲੰਬੀ ਲੰਘ ਜਾਣੀ ਆ, ਪਰ ਇਹ ਚੀਜ਼ਾਂ ਜ਼ਰੂਰ ਲੋਕ ਵੀ ਸੋਚਦੇ ਨੇ, ਲੋਕ ਵੀ ਮਹਿਸੂਸ ਕਰਦੇ ਨੇ।
ਹੂੰ
ਸੋ ਜੇਕਰ ਇਸ ਵੇਲੇ ਵੀ ਸੁਖਬੀਰ ਸਿੰਘ ਬਾਦਲ ਜ਼ਿੱਦ ਤੇ ਬੈਠੇ ਰਹਿਣਗੇ ਕਿ ਨਹੀਂ ਪ੍ਰਧਾਨਗੀ ਹੈ, ਮੈਂ ਦੇਖੋ ਪਹਿਲਾਂ ਵੀ ਇੱਕ ਦੂਸਰੇ ਆਪਣੇ ਪ੍ਰੋਗਰਾਮ 'ਚ ਇਹ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਸਾਲ ਦੋ ਸਾਲ ਦੇ ਲਈ ਕੀ ਫਰਕ ਪੈਂਦਾ ਯਾਰ, ਤੁਸੀਂ ਛੱਡ ਦਿਓ ਸੀਟ, ਕੋਈ ਗੱਲ ਨਹੀਂ, ਤੁਸੀਂ ਸਾਰਿਆਂ ਨੂੰ ਇਕੱਠੇ ਕਰੋ।
ਹੂੰ ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ।
ਪਰ ਉਹ ਕਹਿ ਰਹੇ ਜੀ ਮੈਂ ਪਰ ਉਹ ਕਹਿ ਰਹੇ ਕਿ ਮੈਂ ਪੇਸ਼ਕਸ਼ ਕੀਤੀ ਹੈ ਅਸਤੀਫੇ ਦੀ, ਪਰ ਅੱਗੇ ਉਹ ਮੰਨਦੇ ਨਹੀਂ ਹੈਗੇ ਜਾਂ ਉਹ ਫਿਰ ਅੱਗੇ ਪ੍ਰਧਾਨ ਨਹੀਂ ਦਿੰਦੇ।
ਤੁਹਾਡੀ ਸੀਟ ਰਹਿੰਦੀ ਹੈ ਜਾਂ ਨਹੀਂ ਰਹਿੰਦੀ ਹੈ,
ਇਹ ਕੀ ਕਾਰਨ ਹੈ? ਇੱਥੇ ਕੀ ਦੋਹਰਾ ਜਿਹੜਾ ਮਾਪਦੰਡ ਸਾਹਮਣੇ ਆ ਰਿਹਾ?
ਨਹੀਂ ਫਿਰ ਉਹੀ ਹੈ ਨਾ, ਫਿਰ ਤੁਹਾਡੀ ਕੀ ਸਹੀ ਗੱਲ ਤੁਹਾਡੀ ਉਹਨਾਂ ਤੱਕ ਨਹੀਂ ਪਹੁੰਚ ਰਹੀ, ਉਹਨਾਂ ਦੀ ਗੱਲ ਸਹੀ ਤੁਹਾਡੇ ਤੱਕ ਨਹੀਂ ਪਹੁੰਚ ਰਹੀ।
ਹੂੰ ਹੂੰ
ਜਦੋਂ ਤੱਕ ਤੁਸੀਂ ਇੱਕ ਕਮਰੇ 'ਚ ਇੱਕ ਟੇਬਲ 'ਚ ਸਾਰੇ ਨਹੀਂ ਬਹਿੰਦੇ ਇਕੱਠੇ।
ਹੂੰ
ਦੇਖੋ ਲੋਕ ਚਾਹੁੰਦੇ ਨੇ ਕਿ ਅਕਾਲੀ ਦਲ ਬਣਿਆ ਰਹੇ, ਅਕਾਲੀ ਦਲ ਨਾਲ ਲੋਕ ਹਜੇ ਵੀ ਕਿਤੇ ਨਾ ਕਿਤੇ, ਖਾਸ ਕਰਕੇ ਪਿੰਡਾਂ ਦੇ ਵਿੱਚ ਜਿਹੜੇ ਬਜ਼ੁਰਗ ਨੇ, ਉਹ ਹਲੇ ਵੀ ਕਿਤੇ ਨਾ ਕਿਤੇ ਅਕਾਲੀ ਦਲ ਦੇ ਲਈ ਚਿੰਤਤ ਨੇ।
ਉੱਪਰ ਹੋਵੇ, ਦੁਬਾਰਾ ਉੱਭਰੇ। ਹੂੰ ਹੂੰ
ਪਰ ਇਹਨਾਂ ਸਾਰੇ ਲੀਡਰਾਂ ਨੂੰ ਆਪਣੇ ਆਪਣੇ ਅਹੁਦਿਆਂ ਦਾ ਮੋਹ ਛੱਡ ਕੇ ਪਾਰਟੀ ਦੇ ਲਈ ਸੋਚਣਾ ਪਊਗਾ।
ਹੂੰ
ਠੀਕ ਹੈ ਜੀ, ਅਸੀਂ ਛੱਡਿਆ, ਤੁਸੀਂ ਛੱਡਿਆ, ਆਪਾਂ ਚੱਲਦੇ ਹਾਂ, ਸਾਰੇ ਬੈਠਾਉਂਦੇ ਹਾਂ, ਸਾਰੀ ਕੋਰ ਕਮੇਟੀ ਬੈਠੇਗੀ, ਸਾਰੀ ਜਿਹੜੀ ਦੂਸਰੀਆਂ ਕਮੇਟੀਆਂ ਨੇ, ਵਰਕਿੰਗ ਕਮੇਟੀ ਆ, ਸਾਰੇ ਬੈਠਣਗੇ ਤੇ ਉਹਦੇ 'ਚ ਫੈਸਲਾ ਲਓ, ਵਿੱਚ ਤੁਸੀਂ ਲੋਕਾਂ ਦੀ ਰਾਏ ਵੀ ਲਓ ਤੇ ਉਹ ਕਲੈਕਟਿਵਲੀ ਉਹ 'ਚੋਂ ਕੀ ਫੈਸਲਾ ਨਿਕਲਦਾ ਉਹ ਲੈਣਾ ਚਾਹੀਦਾ।
ਹੂੰ
ਤੇ ਜੇ ਉਹ 'ਚੋਂ ਫੈਸਲਾ ਇਹ ਨਿਕਲਦਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਹੁਣ ਪ੍ਰਧਾਨ ਨਹੀਂ ਰਹਿਣਾ ਚਾਹੀਦਾ, ਸਾਲ ਡੇਢ ਸਾਲ ਦੇ ਲਈ ਕਿਸੇ ਹੋਰ ਨੂੰ ਦੇ ਕੇ ਦੇਖ ਲੈਣ।
ਬਿਲਕੁਲ।
ਜੇ ਤੁਹਾਡੀ ਪਾਰਟੀ ਅੱਛ ਚੰਗਾ ਪਰਫਾਰਮ ਕਰ ਰਹੀ ਹੈ ਤਾਂ ਅਕਾਲੀ ਦਲ ਤਾਂ ਬਚਿਆ ਰਹੂਗਾ ਨਾ।
ਹੂੰ
ਜੇ ਉਹ ਸਾਲ ਡੇਢ ਸਾਲ ਦੇ ਵਿੱਚੋਂ ਨਵਾਂ ਪ੍ਰਧਾਨ ਵੀ ਕੁਝ ਨਹੀਂ ਕਰ ਸਕਦਾ ਤਾਂ ਫਿਰ ਤੁਸੀਂ ਵਾਪਸ ਲੈ ਲਓ ਪ੍ਰਧਾਨਗੀ, ਕਿ ਇਹ ਸਮਝ ਲਓ ਕਿ ਬਈ ਪਾਰਟੀ ਦਾ ਸਮਾਂ ਹੀ ਮਾੜਾ ਹੀ ਹੈ, ਇਹ ਇਹ ਅਗਵਾਈ 'ਚ ਕੋਈ ਕਮੀ ਨਹੀਂ ਹੈਗੀ ਪਰ ਸਮਾਂ ਮਾੜਾ, ਇਹ ਸਮਝ ਲਿਓ ਫਿਰ।
ਹੂੰ ਹੂੰ ਹੂੰ
ਸੋ ਇਸ ਕਰਕੇ ਜਿਹੜੇ ਬਾਗੀ ਲੀਡਰ ਨੇ ਉਹਨਾਂ ਦੀ ਵੀ ਗੱਲ ਕਰਦਾ, ਪ੍ਰਧਾਨਗੀਆਂ ਉਹ ਵੀ ਨਹੀਂ ਤਿਆਗ ਰਹੇ, ਉਹ ਉਹ ਵੀ ਕੁਝ ਕੁਝ ਹੋਰ ਉਹਨਾਂ ਦੇ ਵੀ ਬਹੁਤ ਸਾਰੇ ਪਲਾਨ ਹੋਣੇ।
ਹੂੰ ਹੂੰ ਹੂੰ
ਠੀਕ ਹੈ, ਜਿਵੇਂ ਅਕਾਲੀ ਦਲ ਕਹਿ ਰਿਹਾ ਕਿ ਇਹ ਤਾਂ ਜੀ ਬੀਜੇਪੀ ਦੇ ਨਾਲ ਜਾ ਕੇ ਕੁਝ ਨਵਾਂ ਗੁੱਟ ਬਣਾ ਲੈਣਗੇ।
ਉਹਨਾਂ ਦੀ ਵੀ ਉਹਨਾਂ ਦੀ ਵੀ ਗੱਲ ਕਰ ਲੈਂਦੇ ਵਿੱਚ ਜੀ।
ਦੇਖੋ ਹਰ ਇੱਕ ਬੰਦੇ ਨੂੰ ਲਾਲਚ ਹੁੰਦਾ, ਮੈਂ ਉਹੀ ਗੱਲ ਕਹਿਣਾ ਕਿ ਦੇਖੋ ਤੁਸੀਂ ਆਪਣੇ ਪਰਸਨਲੀ ਲਾਲਚ ਤੁਸੀਂ ਛੱਡ ਦਿਓ, ਪਰਸਨਲੀ ਲਾਲਚ ਕੁਰਸੀਆਂ ਤੇ ਨਾ ਕਰੋ ਜੇ ਅਕਾਲੀ ਦਲ ਬਚਾਉਣਾ ਤਾਂ, ਨਹੀਂ ਤਾਂ ਫਿਰ ਸਿਰਫ ਤੁਹਾਡੇ ਕੋਲ ਕੁਰਸੀਆਂ ਰਹਿ ਜਾਣਗੀਆਂ, ਅਕਾਲੀ ਦਲ ਨਹੀਂ ਰਹਿਣਾ, ਜਿਹੜਾ ਕਿ ਪੰਜਾਬ ਲਈ ਚੰਗੀ ਗੱਲ ਨਹੀਂ ਹੋਊ।
ਹੂੰ ਹੂੰ।